ਪੰਜਾਬੀ ਬੋਲੀ ਨੂੰ ਢਾਹ ਜਿਹੜੀ ਆ ਉਹ ਜ਼ਿਆਦਾ ਇਸ ਕਰਕੇ ਲੱਗੀ ਹੈ ਕਿ ਇਹਦੀ ਲਿਪੀ ਸਾਂਝੀ ਨਹੀਂ ਹੈਗੀ। ਠੀਕ ਹੈ, Punjab ਦੇ ਵਿੱਚ ਗੁਰਮੁਖੀ ਹੈ ਤੇ ਉਧਰਲੇ ਪਾਸੇ ਸ਼ਾਹਮੁਖੀ ਹੈ, ਠੀਕ ਹੈ ਨਾ। ਸੋ ਉਹਨੂੰ ਵੀ ਇੱਕ ਕਰਨ ਦਾ ਜਿਹੜਾ ਯਤਨ ਹੈ ਨਾ, ਉਹ ਉਹਦੇ ਬਾਰੇ ਵੀ ਕਾਫੀ ਮੈਨੂੰ ਲੱਗਦਾ ਕਿ ਖਾਸੀ ਇਹਦੇ ਬਾਰੇ ਵੀ ਗੱਲ ਹੋਈ ਕਿ ਕਿਵੇਂ ਇੱਕ ਸਾਂਝੀ ਲਿਪੀ ਹੁੰਦੀ ਤੇ ਪੰਜਾਬੀ ਕਿਤੇ ਦੀ ਕਿਤੇ ਵਿਕਸਿਤ ਹੁੰਦੀ।
ਹੂੰ ਹੂੰ
ਤੇ ਜਦੋਂ ਉੱਥੇ ਪੰਜਾਬੀ ਬੋਲੀ ਦੀ ਗੱਲ ਹੁੰਦੀ ਸੀ ਤਾਂ ਮੈਨੂੰ ਲੱਗਦਾ ਕਿ ਉਹ ਪੰਜਾਬੀ ਬੋਲੀ ਲਈ ਸਹਿਕੇ ਹੋਏ ਲੋਕ ਨੇ, ਕਿਉਂਕਿ Punjab, ਲਹਿੰਦੇ Punjab ਦੇ ਵਿੱਚ ਪੰਜਾਬੀ ਜਿਹੜੀ ਹੈ ਇਹ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ, ਇਹ ਸਿਰਫ ਬੋਲੀ ਜਾਂਦੀ ਆ।
ਹੂੰ ਹੂੰ ਹੂੰ।
ਬੋਲਦੇ ਸਾਰੇ ਪੰਜਾਬੀ ਨੇ ਪਰ ਪੜ੍ਹਾਈ ਨਹੀਂ ਜਾਂਦੀ।
ਸਾਡੇ Punjab ਵੱਲ ਤਾਂ ਬੋਲਣ ਵੀ ਨਹੀਂ ਦਿੰਦੇ ਸਕੂਲਾਂ 'ਚ।
ਇੱਥੇ ਬੋਲਣ 'ਤੇ ਹੈਗਾ, ਉੱਥੇ ਲਿਖਣ 'ਤੇ ਵੀ ਹੈਗਾ।
ਹੂੰ ਹੂੰ
ਜੇ ਪੜ੍ਹਾਈ ਨਹੀਂ ਜਾਂਦੀ ਤਾਂ ਲਿਖੀ ਨਹੀਂ ਜਾਂਦੀ, ਲਿਖੀ ਨਹੀਂ ਜਾਂਦੀ ਤਾਂ ਚੰਗੀ ਤਰ੍ਹਾਂ ਦਾ ਸਾਹਿਤ ਪੈਦਾ ਨਹੀਂ ਹੁੰਦਾ, ਮਤਲਬ ਉਹ ਸਾਹਿਤਕਾਰ ਘੱਟ ਜਾਂਦੇ ਆ, ਹੈ ਨਾ, ਪੰਜਾਬੀ ਦੇ ਉੱਪਰ।
ਹੂੰ ਹੂੰ
ਫਿਰ ਪੰਜਾਬੀ ਦਾ ਜਿਹੜਾ ਵਿਕਾਸ ਆ ਉਹ ਘੱਟ ਜਾਂਦਾ ਆ। ਸੋ ਕਿਤੇ ਨਾ ਕਿਤੇ ਘਾਟਾਂ ਹੁੰਦੀਆਂ। ਆਪਣੇ ਹੁਣ ਇੱਥੇ ਪੰਜਾਬੀ ਬੋਲਣ ਦੇ ਉੱਪਰ ਤਾਂ ਕੋਈ ਪਾਬੰਦੀ ਇੰਨੀ ਹੈ ਕਿ ਸਕੂਲਾਂ ਦੇ ਵਿੱਚ ਜਿਹੜੇ ਸਕੂਲ ਪ੍ਰਾਈਵੇਟ ਨੇ ਉਹ ਲਾਉਂਦੇ ਨੇ, ਅਤੇ ਇਸੇ ਤਰ੍ਹਾਂ ਦੀ ਪਾਬੰਦੀ ਉੱਥੇ ਵੀ ਹੈ।
ਜੀ। ਹੂੰ
ਉੱਥੇ ਜਿਹੜੀ ਹੈਗੀ ਆ ਉਹਨਾਂ ਦੀ ਨੈਸ਼ਨਲ ਭਾਸ਼ਾ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਉਰਦੂ ਹੈ, ਅਤੇ ਉਹ ਫਿਰ ਉਰਦੂ ਬੋਲਣਾ ਜਿਹੜਾ ਉਹ ਜ਼ਿਆਦਾ ਟੌਰ ਸਮਝਿਆ ਜਾਂਦਾ, ਇੱਕ ਪੜ੍ਹਿਆ ਲਿਖਿਆ ਬੰਦਾ ਸਮਝਿਆ ਜਾਂਦਾ।
ਹੂੰ ਹੂੰ ਬਿਲਕੁਲ।
ਪੰਜਾਬੀ ਨੂੰ ਅਜੇ ਵੀ ਗੰਵਾਰਾਂ ਦੀ ਬੋਲੀ ਕਹੀ ਜਾਂਦੇ ਆ।
ਹੂੰ
ਇਸ ਕਾਨਫਰੰਸ ਦੇ ਵਿੱਚ ਇਸ ਪੱਖ ਤੋਂ ਪੰਜਾਬੀ ਨੂੰ ਉੱਪਰ ਚੱਕਣ ਲਈ ਕਾਫੀ ਤਰੱਦਦ ਜਿਹੜੇ ਨੇ ਉਹ ਖਾਸ ਤੌਰ 'ਤੇ ਕੀਤੇ। ਜਦੋਂ Punjab ਦੇ ਮੁੱਖ ਮੁੱਦੇ ਆਉਂਦੇ ਆ ਤਾਂ ਉਹਨਾਂ ਮੁੱਦਿਆਂ ਦੇ ਵਿੱਚ ਪੰਜਾਬੀ ਬੋਲੀ ਦਾ ਮੁੱਦਾ ਵੀ ਜਿਹੜਾ ਉਹ ਵੀ ਪੂਰਾ ਪ੍ਰਧਾਨ ਸੀਗਾ ਕਿ ਪੰਜਾਬੀ ਬੋਲੀ ਸਾਡੀ ਜਿਹੜੀ ਹੈ ਇਹਦਾ ਨਿਰਾਦਰ ਨਾ ਹੋਵੇ, ਇਹਦਾ ਆਦਰ ਹੋਵੇ।
ਹੂੰ ਹੂੰ ਹੂੰ
ਸੋ ਬਹੁਤ ਕੁਛ ਸੀਗਾ, ਜਿਵੇਂ ਹੁਣ ਖਾਸ ਤੌਰ 'ਤੇ ਜਿਵੇਂ ਨਵੇਂ ਸੋਸ਼ਲ ਮੀਡੀਆ ਰਾਹੀਂ ਪੰਜਾਬੀ ਦਾ ਵਿਕਾਸ, ਇਹ ਵੀ ਇੱਕ ਸੀਗਾ ਹੁੰਦਾ ਵੀ ਸੋਸ਼ਲ ਮੀਡੀਆ ਰਾਹੀਂ ਪੰਜਾਬੀ ਦਾ ਵਿਕਾਸ ਕਿਵੇਂ ਕਰੀਏ, ਹੈ ਨਾ।
ਹੂੰ
ਹੁਣ ਸੋਸ਼ਲ ਮੀਡੀਆ 'ਤੇ ਮੈਨੂੰ ਲੱਗਦਾ ਜਿਹੜੀ ਚੀਜ਼ ਅੱਜ ਕੱਲ੍ਹ ਨਹੀਂ ਆਉਂਦੀ ਉਹ ਤਾਂ ਸਮਝੋ ਫਿਰ ਜ਼ੀਰੋ ਹੀ ਆ, ਅਲੋਪ ਹੋ ਜਾਂਦੀ ਹੈ।
ਬਿਲਕੁਲ।
ਅਤੇ ਜਿਹੜੀ ਚੀਜ਼ ਸੋਸ਼ਲ ਮੀਡੀਆ 'ਤੇ ਛਾ ਗਈ ਉਹ ਤਾਂ ਲੋਕਾਂ 'ਚ ਚਾਹੇ ਗਲਤ ਹੋਵੇ ਚਾਹੇ ਠੀਕ ਹੋਵੇ।
ਹੂੰ ਹੂੰ
ਹੁਣ ਆਪਾਂ ਇਹ ਵੇਖਦੇ ਹਾਂ Punjab ਦੇ ਵਿੱਚ ਇਸ ਵੇਲੇ ਬੜਾ ਹੱਲੂ ਚਾਲਾ ਜਿਹਾ ਮੱਚਿਆ ਹੋਇਆ, Punjabi Akali party and Shiromani Prabandhak Committee and ਜੋ ਵੀ ਕੁਛ ਆ, ਤਾਂ ਸੋਸ਼ਲ ਮੀਡੀਆ ਨੇ ਲੋਕਾਂ ਤੱਕ ਇੰਨੀਆਂ ਖਬਰਾਂ ਪਹੁੰਚਾ ਦਿੱਤੀਆਂ ਕਿ ਹਰ ਵਿਅਕਤੀ ਜਿਹੜਾ ਉਹ ਸਮਝ ਜਾਂਦਾ ਵੀ ਸਾਡਾ ਰਾਤ ਨੂੰ 3 ਵਜੇ ਕੀ ਵਾਪਰਿਆ ਅਤੇ ਇਸ ਵੇਲੇ ਕੀ ਵਾਪਰਿਆ।
ਹੂੰ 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 ਬਿਲਕੁਲ।
ਸੋ ਸੋਸ਼ਲ ਮੀਡੀਆ ਜਿਹੜਾ ਵਾ, ਜਿੰਨਾ ਇਹਦੇ ਨਾਲ ਪੰਜਾਬੀ ਨੂੰ ਅਸੀਂ ਨਹੀਂ ਜੋੜਦੇ ਓਨਾ ਚਿਰ ਇਹਦਾ ਵਿਕਾਸ।
ਹੂੰ
ਹੁਣ ਮੈਂ ਵੀ ਮੈਸੇਜ ਕਰਨਾ ਹੋਵੇ ਤਾਂ ਮੈਨੂੰ ਲੱਗੂਗਾ ਇੰਗਲਿਸ਼ 'ਚ ਸੌਖਾ ਜਾਂ ਮੈਂ ਕਰ ਦੂੰਗੀ, ਤੁਸੀਂ ਕਦੋਂ ਆਓਗੇ, TUSIN, ਤੁਸੀਂ ਕਦੋਂ, ਰਾਈਟ, ਠੀਕ ਹੈ ਨਾ।
ਹੂੰ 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 ਬਿਲਕੁਲ।
ਸੋ ਉਹ ਹੋ ਗਿਆ, ਯੂਜ਼ ਹੋ ਗਿਆ ਉਹਦਾ, ਬਟ ਅਸੀਂ ਉਹਨੂੰ ਰੋਮਨ ਲਿਪੀ 'ਚ ਕਰ ਲਿਆ।
ਹੂੰ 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 ਹੂੰ
ਪੰਜਾਬੀ ਮੀਡੀਆ ਦੇ ਨਾਲ ਜਦੋਂ ਅਸੀਂ ਮੀਡੀਆ ਦੀ ਗੱਲ ਕਰਦੇ ਤਾਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਿੱਥੇ WhatsApp ਆਉਂਦੀ ਆ ਉੱਥੇ TikTok ਵੀ ਆਉਂਦੀਆਂ ਨੇ, ਹੋਰ ਵੀ ਆਉਂਦਾ, YouTube ਵੀ ਆਉਂਦਾ, ਕਿ ਉਹਦੇ 'ਚ TikTok ਰਾਹੀਂ ਅਸੀਂ ਕੀ ਪੇਸ਼ ਕਰ ਰਹੇ ਹਾਂ, ਕੀ ਜਿਹੜੇ ਹੁੰਦੇ ਨੇ ਹੋਰ ਜਿੰਨੀਆਂ ਵੀ ਚੀਜ਼ਾਂ ਨੇ ਉਹਨਾਂ ਰਾਹੀਂ ਆਪਾਂ ਕੀ ਪੇਸ਼ ਕਰ ਰਹੇ।
ਬਿਲਕੁਲ ਜੀ, YouTube ਵੀ ਉਹਦੇ 'ਚ ਆਉਂਦੀ। ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਉਹਦੇ 'ਚ।
ਹੂੰ ਹੂੰ ਜੀ।
ਪੰਜਾਬੀ ਬੋਲੀ ਨੂੰ ਢਾਹ ਜਿਹੜੀ ਆ ਉਹ ਜ਼ਿਆਦਾ ਇਸ ਕਰਕੇ ਲੱਗੀ ਹੈ ਕਿ ਇਹਦੀ ਲਿਪੀ ਸਾਂਝੀ ਨਹੀਂ ਹੈਗੀ।
ਹੂੰ
ਠੀਕ ਹੈ, Punjab ਦੇ ਵਿੱਚ ਗੁਰਮੁਖੀ ਹੈ ਅਤੇ ਉੱਧਰਲੇ ਪਾਸੇ ਸ਼ਾਹਮੁਖੀ ਹੈ, ਠੀਕ ਹੈ ਨਾ। ਸੋ ਉਹਨੂੰ ਵੀ ਇੱਕ ਕਰਨ ਦਾ ਜਿਹੜਾ ਯਤਨ ਹੈ ਨਾ, ਉਹਦੇ ਬਾਰੇ ਵੀ ਕਾਫੀ ਮੈਨੂੰ ਲੱਗਦਾ ਕਿ ਖਾਸੀ ਇਹਦੇ ਬਾਰੇ ਵੀ ਗੱਲ ਹੋਈ ਕਿ ਕਿਵੇਂ ਇੱਕ ਸਾਂਝੀ ਲਿਪੀ ਹੁੰਦੀ ਅਤੇ ਪੰਜਾਬੀ ਕਿਤੇ ਦੀ ਕਿਤੇ ਵਿਕਸਿਤ ਹੁੰਦੀ।
ਹੂੰ ਹੂੰ
ਅਤੇ ਜਦੋਂ ਉੱਥੇ ਪੰਜਾਬੀ ਬੋਲੀ ਦੀ ਗੱਲ ਹੁੰਦੀ ਸੀ ਤਾਂ ਮੈਨੂੰ ਲੱਗਦਾ ਕਿ ਉਹ ਪੰਜਾਬੀ ਬੋਲੀ ਲਈ ਸਹਿਕੇ ਹੋਏ ਲੋਕ ਨੇ, ਕਿਉਂਕਿ Punjab, ਲਹਿੰਦੇ Punjab ਦੇ ਵਿੱਚ ਪੰਜਾਬੀ ਜਿਹੜੀ ਹੈ ਇਹ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ, ਇਹ ਸਿਰਫ ਬੋਲੀ ਜਾਂਦੀ ਹੈ।
ਹੂੰ ਹੂੰ ਹੂੰ।
ਬੋਲਦੇ ਸਾਰੇ ਪੰਜਾਬੀ ਨੇ ਪਰ ਪੜ੍ਹਾਈ ਨਹੀਂ ਜਾਂਦੀ।
ਸਾਡੇ Punjab ਵੱਲ ਤਾਂ ਬੋਲਣ ਵੀ ਨਹੀਂ ਦਿੰਦੇ ਸਕੂਲਾਂ 'ਚ।
ਇੱਥੇ ਬੋਲਣ 'ਤੇ ਹੈਗਾ, ਉੱਥੇ ਲਿਖਣ 'ਤੇ ਵੀ ਹੈਗਾ।
ਹੂੰ
ਜੇ ਪੜ੍ਹਾਈ ਨਹੀਂ ਜਾਂਦੀ ਤਾਂ ਲਿਖੀ ਨਹੀਂ ਜਾਂਦੀ, ਲਿਖੀ ਨਹੀਂ ਜਾਂਦੀ ਤਾਂ ਚੰਗੀ ਤਰ੍ਹਾਂ ਦਾ ਸਾਹਿਤ ਪੈਦਾ ਨਹੀਂ ਹੁੰਦਾ, ਮਤਲਬ ਉਹ ਸਾਹਿਤਕਾਰ ਘੱਟ ਜਾਂਦੇ ਆ, ਹੈ ਨਾ, ਪੰਜਾਬੀ ਦੇ ਉੱਪਰ।
ਹੂੰ ਹੂੰ
ਫਿਰ ਪੰਜਾਬੀ ਦਾ ਜਿਹੜਾ ਵਿਕਾਸ ਆ ਉਹ ਘੱਟ ਜਾਂਦਾ ਆ। ਸੋ ਕਿਤੇ ਨਾ ਕਿਤੇ ਘਾਟਾਂ ਹੁੰਦੀਆਂ। ਆਪਣੇ ਹੁਣ ਇੱਥੇ ਪੰਜਾਬੀ ਬੋਲਣ ਦੇ ਉੱਪਰ ਤਾਂ ਕੋਈ ਪਾਬੰਦੀ ਇੰਨੀ ਹੈ ਕਿ ਸਕੂਲਾਂ ਦੇ ਵਿੱਚ ਜਿਹੜੇ ਸਕੂਲ ਪ੍ਰਾਈਵੇਟ ਨੇ ਉਹ ਲਾਉਂਦੇ ਨੇ, ਅਤੇ ਇਸੇ ਤਰ੍ਹਾਂ ਦੀ ਪਾਬੰਦੀ ਉੱਥੇ ਵੀ ਹੈ।
ਜੀ। ਹੂੰ
ਉੱਥੇ ਜਿਹੜੀ ਹੈਗੀ ਆ ਉਹਨਾਂ ਦੀ ਨੈਸ਼ਨਲ ਭਾਸ਼ਾ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਉਰਦੂ ਹੈ, ਅਤੇ ਉਹ ਫਿਰ ਉਰਦੂ ਬੋਲਣਾ ਜਿਹੜਾ ਉਹ ਜ਼ਿਆਦਾ ਟੌਰ ਸਮਝਿਆ ਜਾਂਦਾ, ਇੱਕ ਪੜ੍ਹਿਆ ਲਿਖਿਆ ਬੰਦਾ ਸਮਝਿਆ ਜਾਂਦਾ।
ਹੂੰ ਹੂੰ ਬਿਲਕੁਲ।
ਪੰਜਾਬੀ ਨੂੰ ਅਜੇ ਵੀ ਗੰਵਾਰਾਂ ਦੀ ਬੋਲੀ ਕਹੀ ਜਾਂਦੇ ਆ।
ਹੂੰ
ਇਸ ਕਾਨਫਰੰਸ ਦੇ ਵਿੱਚ ਇਸ ਪੱਖ ਤੋਂ ਪੰਜਾਬੀ ਨੂੰ ਉੱਪਰ ਚੱਕਣ ਲਈ ਕਾਫੀ ਤਰੱਦਦ ਜਿਹੜੇ ਨੇ ਉਹ ਖਾਸ ਤੌਰ 'ਤੇ ਕੀਤੇ। ਜਦੋਂ Punjab ਦੇ ਮੁੱਖ ਮੁੱਦੇ ਆਉਂਦੇ ਆ ਤਾਂ ਉਹਨਾਂ ਮੁੱਦਿਆਂ ਦੇ ਵਿੱਚ ਪੰਜਾਬੀ ਬੋਲੀ ਦਾ ਮੁੱਦਾ ਵੀ ਜਿਹੜਾ ਉਹ ਵੀ ਪੂਰਾ ਪ੍ਰਧਾਨ ਸੀਗਾ ਕਿ ਪੰਜਾਬੀ ਬੋਲੀ ਸਾਡੀ ਜਿਹੜੀ ਹੈ ਇਹਦਾ ਨਿਰਾਦਰ ਨਾ ਹੋਵੇ, ਇਹਦਾ ਆਦਰ ਹੋਵੇ।
ਹੂੰ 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 ਹੂੰ
ਸੋ ਬਹੁਤ ਕੁਛ ਸੀਗਾ, ਜਿਵੇਂ ਹੁਣ ਖਾਸ ਤੌਰ 'ਤੇ ਜਿਵੇਂ ਨਵੇਂ ਸੋਸ਼ਲ ਮੀਡੀਆ ਰਾਹੀਂ ਪੰਜਾਬੀ ਦਾ ਵਿਕਾਸ, ਇਹ ਵੀ ਇੱਕ ਸੀਗਾ ਹੁੰਦਾ ਵੀ ਸੋਸ਼ਲ ਮੀਡੀਆ ਰਾਹੀਂ ਪੰਜਾਬੀ ਦਾ ਵਿਕਾਸ ਕਿਵੇਂ ਕਰੀਏ, ਹੈ ਨਾ।
ਹੂੰ
ਹੁਣ ਸੋਸ਼ਲ ਮੀਡੀਆ 'ਤੇ ਮੈਨੂੰ ਲੱਗਦਾ ਜਿਹੜੀ ਚੀਜ਼ ਅੱਜ ਕੱਲ੍ਹ ਨਹੀਂ ਆਉਂਦੀ ਉਹਦਾ ਸਮਝੋ ਫਿਰ ਜ਼ੀਰੋ ਹੀ ਆ, ਅਲੋਪ ਹੋ ਜਾਂਦੀ ਹੈ।
ਬਿਲਕੁਲ।
ਅਤੇ ਜਿਹੜੀ ਚੀਜ਼ ਸੋਸ਼ਲ ਮੀਡੀਆ 'ਤੇ ਛਾ ਗਈ ਉਹ ਤਾਂ ਲੋਕਾਂ 'ਚ ਚਾਹੇ ਗਲਤ ਹੋਵੇ ਚਾਹੇ ਠੀਕ ਹੋਵੇ।
ਹੂੰ ਹੂੰ
ਹੁਣ ਆਪਾਂ ਇਹ ਵੇਖਦੇ ਹਾਂ Punjab ਦੇ ਵਿੱਚ ਇਸ ਵੇਲੇ ਬੜਾ ਹੱਲੂ ਚਾਲਾ ਜਿਹਾ ਮੱਚਿਆ ਹੋਇਆ, Punjabi Akali Party and Shiromani Prabandhak Committee and ਜੋ ਵੀ ਕੁਛ ਹੈ, ਤਾਂ ਸੋਸ਼ਲ ਮੀਡੀਆ ਨੇ ਲੋਕਾਂ ਤੱਕ ਇੰਨੀਆਂ ਖਬਰਾਂ ਪਹੁੰਚਾ ਦਿੱਤੀਆਂ ਕਿ ਹਰ ਵਿਅਕਤੀ ਜਿਹੜਾ ਉਹ ਸਮਝ ਜਾਂਦਾ ਵੀ ਸਾਡਾ ਰਾਤ ਨੂੰ 3 ਵਜੇ ਕੀ ਵਾਪਰਿਆ ਅਤੇ ਇਸ ਵੇਲੇ ਕੀ ਵਾਪਰਿਆ।
ਹੂੰ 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 ਬਿਲਕੁਲ।
ਸੋ ਸੋਸ਼ਲ ਮੀਡੀਆ ਜਿਹੜਾ ਵਾ, ਜਿੰਨਾ ਇਹਦੇ ਨਾਲ ਪੰਜਾਬੀ ਨੂੰ ਅਸੀਂ ਨਹੀਂ ਜੋੜਦੇ ਓਨਾ ਚਿਰ ਇਹਦਾ ਵਿਕਾਸ।
ਹੂੰ
ਹੁਣ ਮੈਂ ਵੀ ਮੈਸੇਜ ਕਰਨਾ ਹੋਵੇ ਤਾਂ ਮੈਨੂੰ ਲੱਗੂਗਾ ਇੰਗਲਿਸ਼ 'ਚ ਸੌਖਾ ਜਾਂ ਮੈਂ ਕਰ ਦੂੰਗੀ, ਤੁਸੀਂ ਕਦੋਂ ਆਓਗੇ, TUSIN, ਤੁਸੀਂ ਕਦੋਂ, ਰਾਈਟ, ਠੀਕ ਹੈ ਨਾ।
ਹੂੰ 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 ਬਿਲਕੁਲ।
ਸੋ ਉਹ ਹੋ ਗਿਆ, ਯੂਜ਼ ਹੋ ਗਿਆ ਉਹਦਾ, ਬਟ ਅਸੀਂ ਉਹਨੂੰ ਰੋਮਨ ਲਿਪੀ 'ਚ ਕਰ ਲਿਆ।
ਹੂੰ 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 ਹੂੰ
ਪੰਜਾਬੀ ਮੀਡੀਆ ਦੇ ਨਾਲ ਜਦੋਂ ਅਸੀਂ ਮੀਡੀਆ ਦੀ ਗੱਲ ਕਰਦੇ ਤਾਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਜਿੱਥੇ WhatsApp ਆਉਂਦੀ ਆ ਉੱਥੇ ਟਿਕਟੋਕਾਂ ਵੀ ਆਉਂਦੀਆਂ ਨੇ, ਹੋਰ ਵੀ ਆਉਂਦਾ, YouTube ਵੀ ਆਉਂਦਾ, ਕਿ ਉਹਦੇ 'ਚ ਟਿਕਟੋਕ ਰਾਹੀਂ ਅਸੀਂ ਕੀ ਪੇਸ਼ ਕਰ ਰਹੇ ਹਾਂ, ਕੀ ਜਿਹੜੇ ਹੁੰਦੇ ਨੇ ਹੋਰ ਜਿੰਨੀਆਂ ਵੀ ਚੀਜ਼ਾਂ ਨੇ ਉਹਨਾਂ ਰਾਹੀਂ ਆਪਾਂ ਕੀ ਪੇਸ਼ ਕਰ ਰਹੇ।
ਬਿਲਕੁਲ ਜੀ, YouTube ਵੀ ਉਹਦੇ 'ਚ ਆਉਂਦੀ। ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਉਹਦੇ 'ਚ।
ਹੂੰ ਹੂੰ ਜੀ।